ਕਿਸਾਨ ਜਥੇਬੰਦੀਆਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ, ਪਰੰਤੂ ਉਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਕੁਝ ਕਿਸਾਨ ਜਿਹੜੇ ਕਿ ਨਜ਼ਰਬੰਦ ਕਰ ਲਏ ਗਏ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਮੁੜ ਤੋਂ ਭਖਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲਗਾਤਾਰ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਕੁਝ ਪੰਜਾਬ ਤੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਡੱਲੇਵਾਲ ਨੂੰ ਵੀ ਜਿਹੜਾ ਕਿ ਨਜ਼ਰਬੰਦ ਕਰ ਦਿੱਤਾ ਹੈ ਤੇ ਉੱਥੇ ਹੀ ਰੇਲ ਰੋਕੋ ਅੰਦੋਲਨ ਜਿਹੜਾ ਕਿ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਚੱਕਾ ਜਾਮ ਦਾ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸ਼ੰਭੂ ਦੇ ਉੱਤੇ ਫਿਰ ਤੋਂ ਇਕੱਠੇ ਹੋਵਾਂਗੇ ਤੇ ਕਿਸਾਨ ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਕੁਝ ਕੀਤਾ ਹੈ, ਉਸ ਦਾ ਅਸੀਂ ਬਦਲਾ ਜ਼ਰੂਰ ਲਵਾਂਗੇ। ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਕਿ ਵੱਡਾ ਸੁਨੇਹਾ ਲਗਾਇਆ ਗਿਆ ਸੀ, ਪਰੰਤੂ ਇਸ ਤੋਂ ਪਹਿਲਾਂ ਹੀ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਕੁਝ ਕਿਸਾਨ ਜਥੇਬੰਦੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਦੂਜੇ ਪਾਸੇ ਨਜ਼ਰਬੰਦ ਜਿਹੜਾ ਕਿ ਕੀਤਾ ਗਿਆ ਹੈ। ਤੇ ਇਸ ਗੱਲ ਤੋਂ ਬਾਅਦ ਹੁਣ ਕਿਸਾਨ ਫਿਰ ਤੋਂ ਸਰਕਾਰ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਆ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਜਥੇਬੰਦੀਆਂ ਦਾ ਕੀ ਕੁਝ ਕਹਿਣਾ।
ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ 'ਚ ਰਾਤ ਦਾ ਦਮਨ ਚੱਕਰ ਚਲਾਇਆ ਹੋਇਆ ਵਾ, ਕਿਸਾਨ ਆਗੂਆਂ ਦੇ ਘਰਾਂ 'ਚ ਫੜੋ ਫੜਾਈ ਚੱਲ ਰਹੀ ਹੈ, ਛਾਪੇਮਾਰੀ ਕੀਤੀ ਆ, ਕਿਸਾਨ ਆਗੂ ਗ੍ਰਿਫਤਾਰ ਕੀਤੇ ਆ ਤੇ ਤਿੰਨ ਚਾਰ ਥਾਵਾਂ ਤੇ, ਗੁਰਦਾਸਪੁਰ 'ਚ ਤੇ ਗੁਰਬਚਨ ਸਿੰਘ ਚੱਬਾ ਸਾਡੇ ਦਫ਼ਤਰ ਸਕੱਤਰ ਹੈ, ਉੱਥੇ ਪੁਲਿਸ ਨੇ ਉੱਥੇ ਘੇਰਾ ਪਾਇਆ ਹੋਇਆ ਵਾ ਘਰਾਂ ਨੂੰ ਤੇ ਪੁਲਿਸ ਨੂੰ ਘੇਰਾ ਸਾਡੇ ਕਿਸਾਨ ਬੀਬੀਆਂ ਨੇ, ਕਿਸਾਨਾਂ ਦੇ ਮਜ਼ਦੂਰਾਂ ਨੇ ਪਾਇਆ ਹੋਇਆ ਵਾ। ਪੂਰੀ ਸਥਿਤੀ ਵਿਸਫੋਟਕ ਬਣੀ ਹੋਈ ਹੈ ਪੂਰੇ ਪੰਜਾਬ 'ਚ। ਇਹ ਕਿਸ ਤਰੀਕੇ ਦੀ ਜਮਹੂਰੀਅਤ ਹੈ? ਇਹ ਜਿਹੜਾ ਜਮਹੂਰੀਅਤ ਦਾ ਨੰਗਾ, ਜਮਹੂਰੀਅਤ ਦਾ ਜਿਹੜਾ ਜਿਸ ਤਰ੍ਹਾਂ ਦਾ ਇਹ ਜਨਾਜ਼ਾ ਕੱਢ ਰਿਹਾ ਹੈ, ਜਿਸ ਤਰ੍ਹਾਂ ਜਮਹੂਰੀਅਤ, ਕਾਹਦੀ ਜਮਹੂਰੀਅਤ ਹੈ? ਕਹਿੰਦੇ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਜਮਹੂਰੀਅਤ ਹੈ ਜੀ ਭਾਰਤ ਦੇ ਵਿੱਚ। ਉਹਦਾ ਜਿਹੜਾ ਜਮਹੂਰੀਅਤ ਦਾ ਘਾਣ ਕਿਸ ਤਰ੍ਹਾਂ ਹੋ ਰਿਹਾ, ਇਹ ਜਮਹੂਰੀਅਤ ਨਹੀਂ, ਤਾਨਾਸ਼ਾਹੀ ਆ। ਜਿਸ ਤਰੀਕੇ ਨਾਲ ਭਗਵੰਤ ਮਾਨ ਤੂੰ ਵਰਤਾਰਾ ਕਰ ਰਿਹਾ ਕਾਰਪੋਰੇਟ ਦੇ ਇਸ਼ਾਰੇ ਦੇ ਉੱਤੇ ਤੇ ਮੋਦੀ ਸਰਕਾਰ ਦੇ ਇਸ਼ਾਰੇ ਤੇ, ਜਿਸ ਤਰ੍ਹਾਂ ਸ਼ੰਭੂ ਖਨੌਰੀ ਪਹਿਲਾਂ ਕੀਤਾ, ਜਿਸ ਤਰ੍ਹਾਂ ਲੋਕਾਂ ਦੇ ਜਿਹੜੇ ਆ ਘਰ ਢਾਏ ਜਾ ਰਹੇ ਆ, ਜਿਸ ਤਰ੍ਹਾਂ ਪੁਲਿਸ ਰਾਜ 'ਚ ਪੰਜਾਬ ਨੂੰ ਆਪਣਾ ਬਦਲਿਆ ਜਾ ਰਿਹਾ, ਇਹ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ। ਸਾਡੀ ਸਿੱਧੀ ਵਾਰਨਿੰਗ ਆ, ਸ਼ੰਭੂ ਵੀ ਧਰਨਾ ਲੱਗੂ ਕੱਲ੍ਹ ਨੂੰ, ਜਿਹੜਾ ਥਾਣੇ ਅਗਾੜੀ ਧਰਨਾ ਵਾ, ਸਾਡਾ ਜਮਹੂਰੀ ਹੱਕ ਆ ਥਾਣੇ ਅਗਾੜੀ ਧਰਨਾ ਲਾਉਣਾ। ਜੋ ਕੁੱਟਮਾਰ ਹੋਈ ਹਰਪ੍ਰੀਤ ਥਾਣੇਦਾਰ ਨੇ ਕੀਤੀ ਆ ਬਲਵੰਤ ਸਿੰਘ ਬ੍ਰਹਮਕੇ ਕਿਸਾਨ ਆਗੂ ਦੀ, ਜਾਂ ਬਾਕੀ ਤੁਸੀਂ ਜ਼ਬਰ ਕੀਤਾ ਜਿਹੜਾ, ਇਸੇ ਤਰੀਕੇ ਦੇ ਨਾਲ ਜੋ ਗੁਰਦਾਸਪੁਰ 'ਚ ਕਾਰਪੋਰੇਟ ਦਾ ਏਜੰਡਾ ਲਾਗੂ ਕਰਦੇ ਆ ਤੁਸੀਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਢਾਉਣ ਵਾਸਤੇ, ਜਿਸ ਤਰੀਕੇ ਨਾਲ ਬੀਬੀਆਂ ਦੀ ਧੂਹ ਖਿੱਚ ਕੀਤੀ ਹੈ, ਜਿਸ ਤਰ੍ਹਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਤੇ ਸੜਕਾਂ ਦੇ ਕਬਜ਼ੇ ਲੈ ਰਿਹਾ, ਜ਼ਮੀਨਾਂ ਦੇ ਕਬਜ਼ੇ ਲੈ ਰਿਹਾ ਬਗੈਰ ਪੈਸੇ ਦਿੱਤਿਆਂ, ਉਹ ਜ਼ਮੀਨਾਂ ਤੇ ਕਬਜ਼ੇ ਨਹੀਂ ਲੈਣ ਦਿਆਂਗੇ। ਕਿੰਨਾ ਕੁ ਚਿਰ ਪੁਲਿਸ ਖਿਲਾਰ ਲੇਗਾ ਉੱਥੇ? ਕਿੰਨਾ ਕੁ ਚਿਰ ਪੁਲਿਸ ਉੱਥੇ ਖਿਲਾਰ ਕੇ ਉੱਥੇ ਜਿਹੜਾ ਵਾ ਤੁਸੀਂ ਇਸ ਤਰੀਕੇ ਨਾਲ ਕਰ ਲੋਗੇ? ਕਿਹੜੀ ਕਿਹੜੀ ਸੜਕ ਬਣਾ ਲੋਗੇ ਭਲਾ? ਰਾਤੋਂ ਰਾਤ ਕਿਹੜੀ ਸੜਕ ਬਣਾ ਲੋਗੇ? ਬਣ ਨਹੀਂ ਦਿਆਂਗੇ। ਉਹ ਸੜਕ ਤੇ ਕਬਜ਼ਾ ਹੀ ਦੁਬਾਰਾ ਲੈਣਾ ਵਾ। ਉੱਥੇ ਆਪਣੀ ਜ਼ਮੀਨ ਤੇ, ਜਿੱਥੇ ਤੁਸੀਂ ਜ਼ਮੀਨ ਤੇ ਕਬਜ਼ਾ ਕੀਤਾ ਨਾ ਕਿਸਾਨਾਂ ਦੀ, ਤੇ ਉੱਥੇ ਜ਼ਮੀਨ ਤੇ ਦੁਬਾਰਾ ਕਬਜ਼ਾ ਲੈਣਾ। ਤੇ 7 ਤਰੀਕ ਨੂੰ ਰੇਲਾਂ ਦਾ ਐਲਾਨ ਦੇਵੀਦਾਸਪੁਰੇ ਕੀਤਾ ਹੋਇਆ ਵਾ, ਉਹ ਵੀ ਰੁਕਣੀ ਆ ਰੇਲ। ਉਸ ਤੋਂ ਗਾਂਹ ਜੇ ਜਿਸ ਤਰ੍ਹਾਂ ਦਾ ਜ਼ਬਰ ਚਲਾਇਆ ਤੇ ਫਿਰ ਪੂਰੇ ਪੰਜਾਬ 'ਚ ਪੂਰਾ ਪੰਜਾਬ ਜਾਮ ਕਰਾਂਗੇ। ਇਹ ਸਾਡੀ ਵਾਰਨਿੰਗ ਆ। ਦੂਸਰਾ, ਪਾਣੀ ਵਾਲੇ ਮੁੱਦੇ ਤੇ ਇਸ ਤਰ੍ਹਾਂ ਤੁਸੀਂ ਡਰਾਮਾ ਕਰ ਰਹੇ ਜੋ ਕਿ ਅੱਜ ਵਿਧਾਨ ਸਭਾ ਸੈਸ਼ਨ ਸੱਦਿਆ, ਉੱਥੇ ਮਾੜਾ ਮੋਟਾ ਮਤਾ ਪਾਸ ਕਰਕੇ ਆਪਣਾ ਟਾਈਮ ਸਾਰਨਾ, ਬਿਲਕੁਲ ਇਹ ਬਰਦਾਸ਼ਤ ਨਹੀਂ ਪੰਜਾਬ ਦੇ ਲੋਕਾਂ ਨੂੰ। ਜੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ 78, 79, 80 ਧਾਰਾ ਜਿਹੜੀ 1966 ਚ ਇੰਦਰਾ ਗਾਂਧੀ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਲਾਗੂ ਕਰਕੇ ਰਾਜਸਥਾਨ ਨੂੰ ਪੰਜਾਬ ਦੇ ਪਾਣੀਆਂ ਦਾ ਜਿਹੜਾ ਹਿੱਸੇਦਾਰ ਬਣਾਇਆ, ਭਾਈਵਾਲ ਬਣਾਇਆ ਵਾ, ਉਹ 78, 79 ਧਾਰਾ ਰੱਦ ਕਰੋ। ਇਸ ਤਰ੍ਹਾਂ ਜਿਹੜੀ ਜਦੋਂ ਸਤਲੁਜ ਯਮੁਨਾ ਲਿੰਕ ਨਹਿਰ ਜਿਹੜੀ ਕੱਢਣ ਦਾ ਜਿਹੜੀ ਸੰਧੀ ਕੀਤੀ ਹੈ ਗਿਆਨੀ ਜੈਲ ਸਿੰਘ ਦੇ ਵੇਲੇ, ਉਸ ਤੋਂ ਬਾਦਲ ਦੇ ਵੇਲੇ ਜਾਂ ਦਰਬਾਰਾ ਸਿੰਘ ਦੇ ਵੇਲੇ, ਉਹ ਸਾਰੀ ਰੱਦ ਕਰੋ, ਉਹ ਵੀ ਰੱਦ ਕਰੋ। ਇਸ ਦੇ ਨਾਲ ਜਿਹੜਾ 2004 ਚ ਕੈਪਟਨ ਅਮਰਿੰਦਰ ਨੇ ਜਦੋਂ ਬਾਕੀ ਜਿਹੜੇ ਸਮਝੌਤੇ ਰੱਦ ਕੀਤੇ, ਉਹਦੇ ਨਾਲ ਪੰਜ ਧਾਰਾ ਲਾ ਕੇ ਜਿਹੜਾ ਪਹਿਲਾਂ ਪਾਣੀ ਜਾ ਰਿਹਾ ਰਾਜਸਥਾਨ ਨੂੰ ਗੈਰ ਕਾਨੂੰਨੀ ਤੌਰ ਤੇ ਤੇ ਹਰਿਆਣੇ ਨੂੰ ਜਾ ਰਿਹਾ, ਉਹ ਉਹਨਾਂ ਤਸਲੀਮ ਕੀਤਾ ਵਾ, ਉਹਨੂੰ ਮੰਨ ਲਿਆ ਵਾ, ਉਹ ਵੀ ਧਾਰਾ ਰੱਦ ਕਰੋ। ਤੇ ਇਸ ਤੋਂ ਅਗਾਂਹ ਜਿੰਨਾ ਵੀ ਆਪਣਾ ਜਿਹੜਾ ਸਰਸਵਤੀ ਜਿਹੜੀ ਨਦੀ ਆ ਜਾਂ ਜਮਨਾ ਨਦੀ ਆ, ਉਹਨਾਂ ਨੂੰ ਨਾਲ ਗਿਣ ਕੇ ਤੇ ਪੰਜਾਬ ਦੇ ਪਾਣੀਆਂ ਦੀ 60-40 ਨਾਲ ਵੰਡ ਜੋ ਬਣਦੀ ਆ ਹਰਿਆਣੇ ਨਾਲ, ਉਹ ਸਾਰੀ ਉਹਨਾਂ ਦੋਵਾਂ ਦਰਿਆਵਾਂ ਦੀ ਵੀ ਤੇ ਇੱਧਰ ਜਿਹੜੇ ਤਿੰਨ ਦਰਿਆ ਵਾ, ਉਹਨਾਂ ਪੰਜਾਂ ਦਰਿਆ, ਉਹਨਾਂ ਦੀ ਸਾਰਿਆਂ ਦਾ ਹਿੱਸਾ ਪੱਤੀ ਕੱਢ ਕੇ ਫਿਰ 60-40 ਤੇ ਵੰਡ ਕਰੋ। ਜਦੋਂ ਕਿ ਪਹਿਲਾਂ ਜਮਨਾ ਤੇ ਸਰਸਵਤੀ ਉਹ ਪਾਸੇ ਛੱਡਤੇ ਤੇ ਇੱਧਰ ਜਿਹੜੇ ਪੰਜਾਬ ਦੇ ਦਰਿਆ ਸੀ, ਢਾਈ ਦਰਿਆ, ਤਿੰਨ ਦਰਿਆ, ਉਹਨਾਂ ਚੋਂ 60-40 ਕਰਤਾ ਤੇ ਉਹਦੇ ਵਿੱਚੋਂ ਪਹਿਲਾਂ ਜਿਹੜਾ ਵਾ ਰਾਜਸਥਾਨ ਨੂੰ 55% ਦੇ ਦਿੱਤਾ, ਜਿਹੜਾ ਕਿ ਰਿਪੇਰੀਅਨ ਸੂਬਾ ਹੀ ਨਹੀਂ ਹੈਗਾ, ਜਿਹਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਨਾਲ, ਉਹ 78, 79 ਧਾਰਾ ਰੱਦ ਕਰਨੀ ਪੈਣੀ ਆ। ਪੰਜ ਧਾਰਾ ਵੀ ਰੱਦ ਕਰੋ ਤੇ ਨਾਲ ਹੀ ਆ ਜੋ ਯਮਨ ਤੱਕ ਤੁਸੀਂ ਚਲਾਇਆ ਵਾ, ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਕਿਸੇ ਕੀਮਤ ਤੇ ਵੀ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ। ਇਸ ਤਰ੍ਹਾਂ ਜ਼ਬਰ ਦੇ ਨਾਲ ਜਾਂ ਡਰਾਇਆਂ ਪੰਜਾਬ ਦੇ ਲੋਕ ਕਦੀ ਦੱਬਣ ਵਾਲੇ ਨਹੀਂ। ਪੰਜਾਬ ਦੇ ਲੋਕ ਬਾਹਰ ਨਿਕਲਣਗੇ। ਇਹਦਾ ਜਿਹੜਾ ਵਾ ਜਵਾਬ ਜਿਸ ਤਰ੍ਹਾਂ ਦਾ ਤੁਸੀਂ ਦੇ ਰਹੇ ਹੋ ਜ਼ਬਰ ਦਾ, ਤੇਰੇ ਜ਼ਬਰ ਦਾ ਜਵਾਬ ਜਿਹੜਾ ਵਾ ਉਹ ਸਬਰ ਨਾਲ ਦਿਆਂਗੇ, ਤੇਰੇ ਗੋਡੇ ਲਵਾਵਾਂਗੇ, ਤੇਰੇ ਇੱਥੋਂ ਪੱਕੀ ਤਰ੍ਹਾਂ ਦਾ ਬੋਰੀਆ ਬਿਸਤਰਾ ਗੋਲ ਕਰਕੇ ਤੈਨੂੰ ਦਿੱਲੀ ਭੇਜਾਂਗੇ।